ਹੈਲੋ ਵਿਊਅਰਸ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਜੀ? ਮੈਂ ਬਿਲਕੁਲ ਠੀਕ ਠਾਕ ਹਾਂ ਤੇ ਮੈਨੂੰ ਪੱਕੀ ਪੱਕਾ ਪਤਾ ਹੈ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋ, ਠੀਕ ਹੈ। ਤੇ ਕੱਲ੍ਹ ਦੇ ਵਲੌਗ ਦੇ ਵਿੱਚ ਹਨਾ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਵਲੌਗ ਨੂੰ ਤੇ ਸਾਰਿਆਂ ਨੇ ਮਤਲਬ ਇਹ ਵੀ ਕਿਹਾ ਕਿ ਤੁਸੀਂ ਬਹੁਤ ਕਿਸਮਤ ਵਾਲੇ ਹੋ ਹਨਾ, ਤੇ ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਮੈਂ ਤੁਹਾਨੂੰ ਪਹਿਲਾਂ ਸ਼ੁਰੂ ਹੀ ਇੱਥੋਂ ਕੀਤਾ ਸੀਗਾ ਕਿ ਮੈਂ ਤਾਂ ਜ਼ਰੂਰ ਪੋਥੀ ਪੁੰਨ ਕੀਤੇ ਹੋਣੇ ਪਿਛਲੇ ਜਨਮ 'ਚ, ਵਰਨਾ ਇੰਨੀ ਪਿਆਰਾ ਜਿਹਾ ਪਰਿਵਾਰ, ਇੰਨਾ ਖੂਬਸੂਰਤ ਸਫ਼ਰ ਨਹੀਂ ਮਿਲਦਾ ਹਨਾ। ਤੇ ਜਿਹੜਾ ਮੈਂ ਹੋਰ ਇੱਕ ਵਲੌਗ ਪਾਇਆ, ਉਹਦੇ ਵੀ ਮੈਂ ਥੋੜ੍ਹੇ ਜਿਹੇ ਕਮੈਂਟ ਪੜ੍ਹੇ ਸੀ, ਕਿਉਂਕਿ ਘੰਟਾ ਕੁ ਹੋ ਗਿਆ ਉਹਨੂੰ ਵਲੌਗ ਨੂੰ ਸ਼ੁਰੂ ਹੋਏ ਹੋਏ, ਤੇ ਉਹਦੇ 'ਚ ਵੀ ਸਾਰੀਆਂ ਹਨਾ ਭੈਣਾਂ ਨੇ ਲਿਖਿਆ ਵੀ ਜੇ ਸਾਰੀਆਂ ਭੈਣਾਂ ਨੂੰ ਇਸ ਤਰ੍ਹਾਂ ਦੇ ਇਨ-ਲਾਜ਼ ਮਿਲ ਜਾਣ ਤਾਂ ਨਾਲੇ ਸਾਰੀਆਂ ਭੈਣਾਂ ਖੁਸ਼ ਤੇ ਨਾਲੇ ਸਭ ਸਾਰਿਆਂ ਦੇ ਮਾਪੇ ਖੁਸ਼। ਬਿਲਕੁਲ ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀਆਂ ਵੀ ਇਹ ਜੇ ਅਸੀਂ ਸਾਰੇ ਆਪਣੇ ਆਪ ਨੂੰ ਥੋੜ੍ਹਾ ਥੋੜ੍ਹਾ ਚੇਂਜ ਕਰ ਲਈਏ ਹੈ ਨਾ, ਤਾਂ ਧਰਤੀ 'ਤੇ ਸਵਰਗ ਬਣ ਸਕਦਾ। ਤੇ ਪਰ ਇੱਕ ਕੰਮ ਤੁਸੀਂ ਕਰਨਾ ਹੈ ਹੁਣ ਕਿ ਜੋ ਚੀਜ਼ ਨੂੰ ਸਾਡਾ ਦਿਲ ਕਰਦਾ ਹੈ ਹੈ ਨਾ, ਜਿਵੇਂ ਮੈਨੂੰ ਮਿਲਿਆ, ਅਸੀਂ ਆਪਣੀਆਂ ਨੂੰਹਾਂ ਨੂੰ ਦੇਵਾਂਗੇ। ਜੇ ਸਾਨੂੰ ਨਹੀਂ ਵੀ ਮਿਲਿਆ ਤਾਂ ਕੋਈ ਗੱਲ ਨਹੀਂ, ਜੇ ਕਿਸੇ ਨੂੰ ਆਪਾਂ ਨੂੰ ਨਹੀਂ ਵੀ ਇਹ ਸੁੱਖ ਮਿਲਿਆ, ਜਿਵੇਂ ਤੁਸੀਂ ਮੈਨੂੰ ਕਿਹਾ ਹੈ ਨਾ ਕਿ ਕਰਮਾਂ ਵਾਲੇ ਹੋ ਤੁਸੀਂ, ਬਿਲਕੁਲ ਕਰਮਾਂ ਵਾਲੀ ਹਾਂ ਮੈਂ। ਤੇ ਪਰ ਨਾਲ ਹੀ ਅਸੀਂ ਆਪਣੇ ਆਪ ਨੂੰ ਇਹ ਵਾਅਦਾ ਜ਼ਰੂਰ ਕਰ ਲੈਂਦੇ ਹਾਂ ਕਿ ਅਸੀਂ ਆਪਣੀਆਂ ਨੂੰਹਾਂ ਨੂੰ ਇਸ ਤਰ੍ਹਾਂ ਦੀਆਂ ਸੱਸਾਂ ਬਣ ਕੇ ਦਿਖਾਵਾਂਗੇ। ਇੱਥੋਂ ਇਹ ਸਿੱਖਣ ਵਾਲੀ ਚੀਜ਼ ਹੈ ਕਿ ਜੇ ਉਹ ਕਰ ਸਕਦੇ ਹੈ ਤਾਂ ਅਸੀਂ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੇ ਵਿੱਚ ਇਹ ਬਦਲਾਵ ਲਿਆਵਾਂਗੇ, ਠੀਕ ਹੈ। ਤੇ ਲਓ ਜੀ, ਅੱਜ ਹੁਣ ਇੱਕ ਭੈਣ ਕਹਿੰਦੀ ਸੀਗੀ ਵੀ ਮੈਨੂੰ ਤੁਸੀਂ ਦੱਸੋ ਐਲੋਵੀਰਾ ਪ੍ਰੋਪਰ ਘਰ ਦਾ ਕਿਵੇਂ ਯੂਜ਼ ਕਰਨਾ ਹੈ। ਤੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਇਹਦੇ ਤੇ ਆਪਾਂ ਡੈਫੀਨਿਟਲੀ ਇੱਕ ਵੀਡੀਓ ਬਣਾਉਣ ਵਾਲੀ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਹੈਗੇ ਆ ਨਾ, ਮੈਂ ਵੀਡੀਓਜ਼ ਦੇਖਦੀ ਹਾਂ ਤੇ ਉਹਦੇ ਵਿੱਚ ਰੋਂਗ ਮੈਥਡ ਦੇ ਨਾਲ ਹੀ ਮਤਲਬ ਇਨਫੋਰਮੇਸ਼ਨ ਦਿੱਤੀ ਹੁੰਦੀ ਹੈ। ਤੇ ਅੱਜ ਆਪਾਂ ਸ਼ੁਰੂ ਐਲੋਵੀਰਾ ਕੱਟਣ ਤੋਂ ਕਰਾਂਗੇ। ਤੇ ਲਓ, ਮੈਂ ਹੁਣ ਪਹਿਲਾਂ ਤੁਹਾਨੂੰ ਐਲੋਵੀਰਾ ਆਪਾਂ ਕੱਟ ਲਈਏ, ਮੇਰੇ ਕੋਲ ਲੱਗਿਆ ਹੋਇਆ ਐਲੋਵੀਰਾ, ਠੀਕ ਹੈ। ਤੇ ਮੈਂ ਕੈਮਰੇ ਦਾ ਮੂੰਹ ਦੂਜੇ ਪਾਸੇ ਕਰਦੀ ਹਾਂ। ਲਓ ਜੀ, ਹੁਣ ਤੁਸੀਂ ਨਾ ਮੇਰੇ ਵੀਡੀਓ ਦੇ ਵਿੱਚ ਜੇ ਕੋਈ ਨਵੇਂ ਬੰਦੇ ਹੋ ਤਾਂ ਇਹ ਨਾ ਦੇਖਿਓ ਵੀ ਕਿੰਨਾ ਗੰਦ ਵੱਜਿਆ ਪਿਆ, ਕਿਉਂਕਿ ਜਿਹੜੇ ਪੁਰਾਣੇ ਬੰਦੇ ਉਹਨਾਂ ਨੂੰ ਪਤਾ ਹੈ ਵੀ ਮਿਸਤਰੀ ਲੱਗੇ ਹੋਏ ਆ, ਘਰੇ ਕੰਮ ਚੱਲ ਰਿਹਾ, ਤੇ ਇਸ ਕਰਕੇ ਗੰਦ ਗੁੰਦ ਤਾਂ ਹੁਣ ਹੋਊਗਾ ਹੀ ਸਾਡੇ। ਤੇ ਇਸ ਤਰ੍ਹਾਂ ਐਲੋਵੀਰਾ ਜਿਹੜਾ ਹੈਗਾ ਉਹਨੂੰ ਆਪਾਂ ਕੋਈ ਵੀ ਨਾ ਵੱਡਾ ਸਾਰਾ ਪੱਤਾ ਜਿਹੜਾ ਮੈਚਿਓਰ ਹੋ ਗਿਆ, ਜਿਹੜਾ ਜਿਵੇਂ ਹੇਠਲੇ ਪੱਤੇ ਜ਼ਿਆਦਾ ਵੱਡੇ ਹੋ ਜਾਂਦੇ ਆ, ਉਹਦੇ ਨਾਲ ਕੱਟਣ ਨਾਲ ਨਾ ਇਹਨੂੰ ਇੱਕ ਇਹ ਵੀ ਫਾਇਦਾ ਹੋ ਜਾਂਦਾ ਪੌਦੇ ਨੂੰ, ਇਹਦੀ ਗਰੋਥ ਹੋਰ ਸੋਹਣੀ ਹੋਣ ਲੱਗ ਪੈਂਦੀ ਹੈ, ਠੀਕ ਹੈ। ਤਾਂ ਆਪਾਂ ਜਿਵੇਂ ਇਹ ਇੱਕ ਵੱਡਾ ਪੱਤਾ ਹੈਗਾ, ਮੈਂ ਇਹ ਕੱਟ ਲੈਂਦੀ ਹਾਂ, ਠੀਕ ਹੈ। ਇੱਥੋਂ ਸਿੰਪਲੀ ਬਸ ਤੁਸੀਂ ਨੇੜੇ ਜਾ ਕੇ, ਠੀਕ ਹੈ, ਮੈਂ ਹੁਣ ਇਹਨੂੰ, ਮੈਨੂੰ ਇਹ ਵੀ ਡਿੱਗੂਗਾ, ਡਿੱਗੂਗਾ ਤਾਂ ਸਹੀ, ਕਿਉਂਕਿ ਮੇਰੇ ਕੋਲੇ ਕੈਮਰਾ ਵੀ ਫੜਿਆ ਹੋਇਆ ਹੱਥ 'ਚ। ਲਓ, ਇਹ ਆਪਾਂ ਲੈ ਲੈਣਾ, ਠੀਕ ਹੈ, ਤੇ ਇਹਦੇ 'ਚ ਰੱਖ ਲੈਣਾ ਤੇ ਇਹਨੂੰ ਆਪਾਂ ਹੁਣ ਧੋਣਾ ਹੈ ਪਹਿਲਾਂ ਤਾਂ ਪਾਣੀ ਨਾਲ, ਠੀਕ ਹੈ। ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ, ਇਹਦੇ ਵਿੱਚ ਤੁਸੀਂ ਦੇਖ ਦੇਖ ਰਹੇ ਹੋਵੋਗੇ ਹੁਣੇ ਇਹਦੇ 'ਚ ਤੁਹਾਨੂੰ ਇੱਕ ਪੀਲਾ ਪੀਲਾ ਜਿਹਾ ਮਟੀਰੀਅਲ ਦਿਖਣ ਲੱਗ ਗਿਆ। ਇਹ ਆਹ ਜਿਹੜਾ ਤੁਹਾਨੂੰ ਦਿਖ ਰਿਹਾ ਨਾ, ਆਹ ਜਿਹੜੀ ਇਹਦੇ ਚੋਂ ਜਿਹੜਾ ਰੱਸਾ ਜਿਹਾ ਨਿਕਲੂਗਾ, ਆਹ ਦੇਖੋ ਪੀਲੇ ਰੰਗ ਦਾ ਹੈ ਨਾ, ਆਹ ਦੇਖੋ। ਤੇ ਇਹ ਕੈਮੀਕਲ ਹੈ ਨਾ ਜਿਹੜਾ ਜ਼ਹਿਰੀਲਾ ਹੁੰਦਾ ਹੈ, ਮਤਲਬ ਜੇ ਤੁਸੀਂ ਇਹਨੂੰ ਹੱਥ ਲਾ ਲੈਂਦੇ ਹੋ ਤਾਂ ਇਹ ਥੋੜ੍ਹੀ ਖੁਰਕ ਹੋਣ ਲੱਗ ਜਾਂਦੀ ਹੈ। ਜੇ ਅਸੀਂ ਮੰਨ ਲਓ ਸਬਜ਼ੀ ਬਣਾਉਣੀ ਹੈ ਤਾਂ ਫਿਰ ਇਹ ਸਾਡੀ ਸਬਜ਼ੀ ਦਾ ਵੀ ਮਤਲਬ ਖਾਣ ਲਈ ਵੀ ਇਹ ਠੀਕ ਨਹੀਂ ਗਾ। ਇਸ ਕਰਕੇ ਅੱਛੀ ਤਰ੍ਹਾਂ ਪਹਿਲਾਂ ਇਹਦੀ ਮਿੱਟੀ ਮੁੱਟੀ ਲਾਹ ਦੇਣੀ ਹੈ, ਇਹਦੇ ਕੰਡੇ ਜਿਹੇ ਹੁੰਦੇ ਆ, ਉਹ ਤੋਂ ਥੋੜ੍ਹਾ ਜਿਹਾ ਬਚਾ ਕੇ, ਠੀਕ ਹੈ। ਤੇ ਫਿਰ ਇਹਨੂੰ ਨਾ ਆਪਾਂ ਜਿਵੇਂ ਮੈਂ ਹੁਣ ਰੱਖਿਆ ਹੈਗਾ, ਇਹਨੂੰ ਆਪਾਂ ਸਾਫ਼ ਕਰ ਲਿਆ, ਧੋ ਲਿਆ, ਤੇ ਹੁਣ ਇਹਨੂੰ ਆਪਾਂ ਖੜ੍ਹਵਾਂ ਰੱਖਾਂਗੇ, ਠੀਕ ਹੈ, ਇੱਦਾਂ ਇੱਦਾਂ, ਠੀਕ ਹੈ। ਤੇ ਇਹਨੂੰ ਵੀਹ ਮਿੰਟ ਤੋਂ ਲੈ ਕੇ ਅੱਧਾ ਘੰਟਾ, ਜੇ ਵੱਧ ਵੀ ਪਿਆ ਰਹੂ ਤਾਂ ਵੀ ਕੋਈ ਗੱਲ ਨਹੀਂ। ਤੇ ਇਹਨੂੰ ਐਂ ਖੜ੍ਹਾ ਰੱਖ ਕਰਕੇ ਆਪਾਂ ਇਹਨੂੰ ਇੱਦਾਂ ਰੱਖਣਾ। ਤੇ ਇਹਦੇ ਚੋਂ ਜਿਹੜਾ ਉਹ ਲੇਸ ਜਿਹੀ ਨਿਕਲਦੀ ਹੈ ਪੀਲੇ ਰੰਗ ਦੀ, ਉਹ ਨਿਕਲ ਜੂਗੀ ਸਾਰੀ। ਉਹਨੂੰ ਕੱਢਣਾ ਬਹੁਤ ਜ਼ਰੂਰੀ ਹੈ। ਇਹ ਗਲਤੀ ਕਦੇ ਵੀ ਨਹੀਂ ਕਰਨੀ ਕਿ ਆਪਾਂ ਸਿੱਧਾ ਹੀ ਇਹਨੂੰ ਯੂਜ਼ ਕਰ ਲਈਏ। ਤੇ ਜੇ ਤੁਸੀਂ ਸਬਜ਼ੀ ਬਣਾਉਣੀ ਹੈ ਤਾਂ ਵੀ ਸਬਜ਼ੀ ਬਹੁਤ ਸਵਾਦ ਬਣਦੀ ਹੈ ਇਹਦੀ, ਬਹੁਤ ਟੇਸਟੀ ਬਣਦੀ ਹੈ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਨੂੰ ਆਪਾਂ ਛਿੱਲਣਾ ਕਿੱਦਾਂ। ਤੇ ਹੁਣ ਇਹਨੂੰ ਰੱਖੇ ਨੂੰ ਆਪਾਂ ਨੂੰ ਹੋ ਗਿਆ ਅੱਧਾ ਕੁ ਘੰਟਾ। ਤੇ ਆਹ ਦੇਖੋ ਇਹਦੇ ਵਿੱਚ ਇਸ ਤਰ੍ਹਾਂ ਹਲੇ ਵੀ ਇਹਦੇ ਵਿੱਚ ਯੈਲੋ ਯੈਲੋ ਜਿਹਾ ਕਾਫੀ ਤਾਂ ਵਿੱਚ ਸੁੱਕ ਗਿਆ, ਕਿਉਂਕਿ ਕਾਫੀ ਦੇਰ ਦਾ ਮੈਂ ਅੱਧੇ ਘੰਟੇ ਤੋਂ ਵੱਧ ਹੀ ਹੋ ਗਿਆ ਸੀ ਵਿੱਚ ਦੀ ਮੈਂ ਕੰਮ ਚਲੀ ਗਈ, ਜਾਂ ਵਿੱਚੋਂ ਇਸ ਤਰ੍ਹਾਂ ਤਾਂ ਮਟੀਰੀਅਲ ਨਿਕਲਿਆ ਹੋਊਗਾ, ਠੀਕ ਹੈ। ਤੇ ਉਸ ਤੋਂ ਬਾਅਦ ਬਸ ਫਿਰ ਆਪਾਂ ਇਹਨੂੰ ਇੱਕ ਵਾਰੀ ਫੇਰ ਮਾੜਾ ਜਿਹਾ ਧੋ ਲੈਣਾ। ਚਲ ਮੈਂ ਇਹਨੂੰ ਮੂਹਰੋਂ ਕੱਟ ਦਿੰਦੀ ਹਾਂ ਧੋਣ ਦੀ, ਹੁਣ ਉੱਠ ਕੇ ਮੈਨੂੰ ਜਾਣਾ ਪਊਗਾ ਧੋਣ, ਠੀਕ ਹੈ। ਤੇ ਉਸ ਤੋਂ ਬਾਅਦ ਇਹਨੂੰ ਪੀਸ ਕਰ ਲੈਣਾ ਆਪਾਂ ਇੱਦਾਂ, ਫਿਰ ਇਹਦਾ ਕੰਡਿਆਂ ਜਿਹਾ ਵਾਲਾ ਹਿੱਸਾ ਆਪਾਂ ਕੱਟ ਦਾਂਗੇ ਸਾਈਡਾਂ ਤੋਂ ਤੇ ਇਹਨੂੰ ਛਿੱਲ ਲਾਂਗੇ, ਠੀਕ ਹੈ। ਜੇ ਤੁਸੀਂ ਸਕਿਨ ਤੇ ਯੂਜ਼ ਕਰਨਾ ਹੈ ਤਾਂ ਵਨ ਸਾਈਡ ਛਿੱਲ ਲਓ, ਠੀਕ ਹੈ। ਇੱਦਾਂ ਆਰਾਮ ਨਾਲ ਹੀ ਚਾਕੂ ਦੇ ਨਾਲ ਇਹ ਛਿੱਲਿਆ ਜਾਂਦਾ ਹੈ, ਠੀਕ ਹੈ। ਤੇ ਆਹ ਜਿਹੜੀ ਲੇਸ ਜਿਹੀ ਆ ਗਈ, ਇਹਨੂੰ ਆਪਾਂ ਇੱਦਾਂ ਹੱਥਾਂ ਤੇ ਫੋਕਸ ਚੰਗੀ ਤਰ੍ਹਾਂ ਆ ਜਾਊਗਾ ਦੂਰੋਂ ਜਿਹਾ, ਠੀਕ ਹੈ। ਤੇ ਚਾਹੇ ਤੁਸੀਂ ਆਪਣਾ ਫੇਸ ਤੇ, ਵਾਲਾਂ ਤੇ, ਪੈਰਾਂ ਪੂਰਾਂ ਤੇ, ਜਿਵੇਂ ਮਰਜ਼ੀ ਤੁਸੀਂ ਇਹਨੂੰ ਇੱਦਾਂ ਯੂਜ਼ ਕਰਨਾ, ਠੀਕ ਹੈ। ਤੇ ਤੁਸੀਂ ਇਹਨੂੰ ਮਤਲਬ ਹੋਰ ਵੀ ਵਧੀਆ ਤਰੀਕੇ ਦੇ ਨਾਲ, ਇੱਕ ਤਾਂ ਇਹਦੇ ਨਾਲ ਮਸਾਜ ਹੋ ਜਾਂਦੀ ਹੈ ਸੌਫਟ ਮਤਲਬ। ਤੇ ਤੁਸੀਂ ਹੋਰ ਵੀ ਵਧੀਆ ਕਰਨਾ ਹੋਵੇ, ਤੁਸੀਂ ਉਹ ਕਰਨਾ ਕਿ ਤੁਸੀਂ ਇਹਦੇ ਨਾਲ ਨਾ, ਆਹ ਤਾਂ ਮੈਂ ਇੱਕ ਸਾਈਡ ਜਿਹੜਾ ਪਤਲਾ ਛਿਲਕਾ ਲਾਇਆ ਸੀ ਉਹ ਯੂਜ਼ ਕਰ ਲਿਆ, ਆਹ ਜਿਹਦੇ 'ਚ ਮੋਟਾ ਸੀ ਉਹ ਹੈ, ਠੀਕ ਹੈ। ਦੇਖੋ, ਤੇ ਇਹਨੂੰ ਤੁਸੀਂ ਆਪਣੇ ਫੇਸ ਤੇ ਯੂਜ਼ ਕਰ ਲਓ, ਜਿਵੇਂ ਚਾਹੇ ਤੁਸੀਂ ਵਾਲਾਂ ਤੇ ਜਿਵੇਂ ਮਰਜ਼ੀ ਕਰ ਲਓ, ਸੇਫ ਹੈ ਇਹ, ਠੀਕ ਹੈ, ਬਿਲਕੁਲ। ਇਹਦੇ ਚੋਂ ਕੈਮੀਕਲ ਨਿਕਲ ਗਿਆ। ਤੇ ਉਸ ਤੋਂ ਬਾਅਦ ਜਾਂ ਤੁਸੀਂ ਫਿਰ ਇਹਦੇ ਤੇ ਨਾ ਇੱਕ ਡਬਲ ਪਰਪਸ ਵੀ ਕਰ ਸਕਦੇ ਹੋ ਕਿ ਇਹਦੇ ਤੇ ਨਾ ਤੁਸੀਂ ਚੌਲਾਂ ਦਾ ਆਟਾ ਪਾ ਲਓ, ਤੇ ਸਕਰਬਿੰਗ ਵੀ ਨਾਲ ਹੀ ਹੋ ਜੂਗੀ ਤੁਹਾਡੀ। ਇਹ ਜਿਵੇਂ ਥੋੜਾ ਜਿਹਾ ਮਤਲਬ ਇਹਦੇ ਉੱਤੇ ਪਾ ਕੇ ਤੇ ਉਹਦੇ ਨਾਲ ਮਸਾਜ ਕਰ ਲਓ ਇੱਦਾਂ, ਠੀਕ ਹੈ, ਤੁਹਾਡਾ ਡਬਲ ਪਰਪਸ ਹੋ ਜਾਊਗਾ। ਬਟ ਉਹਦੇ 'ਚ ਫਿਰ ਇਹ ਹੈ ਵੀ ਜੇ ਤੁਸੀਂ ਕਰ ਲਿਆ ਹੱਥਾਂ ਤੇ ਤਾਂ ਚਲੋ ਕੋਈ ਗੱਲ ਨਹੀਂ, ਜੇ ਫੇਸ ਤੇ ਕਰੋਗੇ ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਉਹਨੂੰ ਵਾਸ਼ ਕਰਨਾ ਹੈ ਤੇ ਫਿਰ ਉਹਦੇ ਤੇ ਥੋੜੀ ਜਿਹੀ ਆਈਸ ਕਿਊਬਸ ਦੀ ਮਸਾਜ ਕਰ ਲੈਣੀ ਹੈ ਤਾਂ ਕਿ ਜਿਹੜੇ ਪੋਰਸ ਖੁੱਲ੍ਹ ਗਏ ਸਕਰਬ ਨਾਲ ਉਹ ਬੰਦ ਹੋ ਜਾਣ, ਠੀਕ ਹੈ। ਉਹ ਜ਼ਰੂਰੀ ਹੁੰਦੇ ਬੰਦ ਕਰਨੇ, ਨਹੀਂ ਤਾਂ ਮੋਇਸਚਰ ਉੱਡ ਜਾਂਦਾ ਹੈ ਤੇ ਸਕਿਨ ਦਾ, ਠੀਕ ਹੈ। ਤੇ ਜਿਵੇਂ ਹੁਣ ਆਹ ਡਰਾਈ ਜਿਹਾ ਹੋ ਗਿਆ ਵਰਤ ਕੇ, ਐ ਮੈਂ ਘਸਾ ਲਿਆ ਤਾਂ ਹੁਣ ਇਹ ਡਰਾਈ ਹੋ ਗਿਆ, ਠੀਕ ਹੈ। ਤੇ ਹੁਣ ਇਹਨੂੰ ਕੀ ਕਰਨਾ, ਇਹਦੇ ਵਿੱਚ ਇਦਾਂ ਚਾਕੂ ਨਾਲ ਕੱਟ ਪਾ ਲੈਣੇ ਆ, ਇਦਾਂ ਨੇੜੇ ਨੇੜੇ ਪਾ ਲੈਣੇ ਆ, ਕਿਉਂਕਿ ਇਹਦੇ ਨਾ ਕੁਦਰਤ ਨੇ ਥੈਲੀਆਂ ਜੀ ਨਿੱਕੀ ਨਿੱਕੀਆਂ ਯਾਨੀ ਪਾਕਟਸ ਜਿਹੀਆਂ ਹੁੰਦੀਆਂ ਵਿੱਚ, ਜਿਹਦੇ ਵਿੱਚ ਇਹ ਭਰੀ ਹੁੰਦੀ ਜੈਲ, ਤੇ ਉਹਨੂੰ ਤੁਸੀਂ ਐਂ ਕੱਟ ਪਾ ਕੇ ਦੁਬਾਰਾ ਤੁਸੀਂ ਦੇਖਿਓ ਹੁਣ ਫੇਰ ਤੋਂ ਆ ਲਓ, ਫੇਰ ਤੋਂ ਦੁਬਾਰਾ ਤੋਂ ਇਹਦੇ ਚ ਜੈਲ ਨਿਕਲ ਆਊਗੀ। ਤੇ ਤੁਸੀਂ ਆਪਣੇ ਵਾਲਾਂ ਦੇ, ਮੈਂ ਤਾਂ ਸਿੱਧਾ ਯੂਜ਼ ਕਰ ਲੈਣੀ ਇਦਾਂ ਹੀ ਆਰਾਮ ਨਾਲ ਹਨਾ, ਇਸੇ ਨੂੰ ਹੀ, ਤੇ ਵਾਲਾਂ ਤੇ ਲਗਾ ਲਓ ਤੁਸੀਂ। ਜੇ ਤੁਸੀਂ ਨਹਾ ਕੇ ਹਟਦੇ ਹੋ, ਹਲਕੇ ਹਲਕੇ ਸਲਾਬੇ ਹੁੰਦੇ ਜਦੋਂ, ਉਦੋਂ ਤੁਸੀਂ ਆਪਣੇ ਵਾਲਾਂ ਦੇ ਉੱਤੇ ਆਰਾਮ ਨਾਲ ਇਹਨੂੰ ਲਗਾ ਲਓ, ਠੀਕ ਹੈ। ਤੇ ਬਸ ਆਹੀ ਇੰਨਾ ਹੀ ਕੰਮ ਹੈ, ਕੋਈ ਇਹਦਾ ਉਹ ਨਹੀਂ ਹੈਗਾ ਵੀ ਹਾਂ ਜੇ ਕਿਸੇ ਨੂੰ, ਮੇਰੇ ਖਿਆਲ ਤਾਂ ਵੈਸੇ ਬਹੁਤ ਰੇਅਰ ਹੀ ਹੈ, ਪਰ ਜੇ ਕਿਸੇ ਨੂੰ ਕੋਈ ਰਿਐਕਸ਼ਨ ਹੁੰਦੀ ਹੈ ਤਾਂ ਉਹ ਤੁਸੀਂ ਤੁਹਾਨੂੰ ਪਤਾ ਹੀ ਲੱਗ ਜਾਂਦਾ ਜੇ ਆਪਾਂ ਹੱਥ ਤੇ ਯੂਜ਼ ਕਰਦੇ ਹਾਂ। ਜੇ ਕੁਦਰਤ ਕੁਦਰਤ ਦੀਆਂ ਚੀਜ਼ਾਂ ਦਾ ਵੀ ਰਿਐਕਸ਼ਨ ਤਾਂ ਹੋ ਹੀ ਸਕਦੀ ਹੈ, ਬਾਡੀ ਕਿਸੇ ਵੀ ਚੀਜ਼ ਨੂੰ ਰਿਐਕਟ ਕਰ ਸਕਦੀ ਹੈ, ਤੇ ਉਹ ਤੁਸੀਂ ਆਪਣਾ ਦੇਖ ਲੈਣੀ ਟੈਸਟਿੰਗ। ਤੇ ਬਾਕੀ ਉਸ ਤੋਂ ਬਾਅਦ ਬਸ ਤੁਸੀਂ ਲਗਾ ਲਿਆ, ਫਿਰ ਆਪਣੀ ਇਦਾਂ ਲੱਗੇ ਵੀ ਰਹਿਣ ਦੋਗੇ ਤੇ ਇਦਾਂ ਹੀ ਕਰੀਮ ਲਗਾ ਲਓ ਉੱਤੇ, ਨਹੀਂ ਤਾਂ ਤੁਸੀਂ ਇਹਨੂੰ ਬਸ ਲਾਹ ਦਿਓ ਇੱਕ ਵਾਰੀ ਹੈ ਨਾ ਧੋ ਕੇ, ਫਿਰ ਆਪਣੀ ਕਰੀਮ ਕਰੂਮ ਲਗਾ ਲਓ ਤੇ ਬਸ ਇੰਨਾ ਹੀ ਕੰਮ ਕਰਨਾ ਸੀ ਆਪਾਂ। ਵਾਲਾਂ ਨੂੰ ਤਾਂ ਫਿਰ ਲੱਗੇ ਹੀ ਰਹਿਣ ਦਿੰਦੇ ਹੁੰਦੇ ਆਪਾਂ, ਵੈਸੇ ਵੀ ਜੈਲ ਲਗਾ ਹੀ ਲੈਂਦੇ ਆਪਾਂ ਵਾਲਾਂ ਨੂੰ। ਤੇ ਜੇ ਤੁਸੀਂ ਮਤਲਬ ਨੈਚੁਰਲ ਨਹੀਂ ਹੈਗਾ ਤੁਹਾਡੇ ਕੋਲ, ਤੁਸੀਂ ਦੂਸਰਾ ਯੂਜ਼ ਕਰਨਾ, ਇਹਨੂੰ ਬਸ ਯੂਜ਼ ਕਰਨ ਇਹੀ ਹੈ ਵੀ ਆਪਣਾ ਮੂੰਹ ਮਾ ਧੋ ਲਓ ਚੰਗੀ ਤਰ੍ਹਾਂ, ਠੀਕ ਹੈ। ਇਹ ਨਹੀਂ ਕਿ ਪਹਿਲਾਂ ਕਰੀਮ ਲੱਗੀ ਹੋਈ ਉਹ ਤੇ ਆਪਾਂ ਯੂਜ਼ ਕਰਨਾ ਤੇ ਫਿਰ ਉਹਨੂੰ ਇਹਨੂੰ ਲਗਾਓ। ਜਾਂ ਸਵੇਰੇ ਜਿਵੇਂ ਤੁਸੀਂ ਨਹਾ ਨੂਹ ਕੇ ਨਿਕਲੇ, ਜੇ ਤੁਸੀਂ ਘਰੇ ਹੋ ਹਨਾ, ਹਾਊਸ ਵਾਈਫ ਹੋ, ਤਾਂ ਤੁਹਾਡੇ ਕੋਲ ਟਾਈਮ ਹੈਗਾ, ਤਾਂ ਜਦੋਂ ਨਹਾ ਨੂਹ ਕੇ ਤੁਸੀਂ ਫ੍ਰੀ ਹੋ ਕੇ ਬੈਠੇ ਹੋ ਉਦੋਂ ਕਰ ਲਓ। ਤੇ ਉਸ ਤੋਂ ਬਾਅਦ ਬਸ ਇੱਕ ਵਾਰੀ ਇਹਨੂੰ ਗਿੱਲੇ ਕੱਪੜੇ ਨਾਲ ਸਾਫ਼ ਕਰ ਲਓ ਜਾਂ ਮਾੜਾ ਜਿਹਾ ਧੋ ਲਓ, ਤੇ ਫਿਰ ਉੱਤੋਂ ਦੀ ਕੋਈ ਮੋਇਸਚਰਾਈਜ਼ਰ ਜਾਂ ਕੋਈ ਕਰੀਮ ਮੋਇਸਚਰਾਈਜ਼ਰ ਲਾ ਲਓ, ਜਦੋਂ ਸੁੱਕ ਜੇ ਤੇ ਫਿਰ ਸਨਸਕ੍ਰੀਨ ਲਗਾ ਲਓ ਤੇ ਬਸ you are done. ਤੇ ਜੇ ਤੁਸੀਂ ਵਾਲਾਂ ਨੂੰ ਲਾਇਆ, ਜੇ ਤੁਸੀਂ ਨੈਚੁਰਲ ਨਹੀਂ ਯੂਜ਼ ਕਰਦੇ, ਮਤਲਬ ਬਾਜ਼ਾਰ ਦੀ ਤੁਹਾਡੇ ਕੋਲ ਉਹ ਹੈ ਹਨਾ, ਉਹਦੇ ਵਿੱਚ ਨਾ ਜੇ ਤੁਸੀਂ ਵਾਲਾਂ ਨੂੰ ਲਾਉਣਾ ਹੋਵੇ ਤਾਂ ਉਹਦੇ ਇੱਕ ਹੋਰ ਤਰੀਕਾ ਹੈ, ਉਹਦੇ ਵਿੱਚ ਥੋੜਾ ਜਿਹਾ ਤੇਲ ਪਾ ਲਓ ਤੇ ਉਹ ਲਗਾਓ ਤੁਸੀਂ ਵਾਲਾਂ ਨੂੰ, ਬਹੁਤ ਵਧੀਆ ਰਿਜ਼ਲਟ ਆਉਂਦਾ ਇਹਦਾ। ਤੇ ਜੇ ਤੁਸੀਂ ਸ਼ੈਂਪੂ 'ਚ ਪਾ ਕੇ ਯੂਜ਼ ਕਰੋ, ਥੋੜਾ ਜਿਹਾ ਐਲੋਵੀਰਾ ਪਾ ਲਓ ਸ਼ੈਂਪੂ 'ਚ, ਤਾਂ ਉਹਦੀ ਜਿਹੜੀ ਹਾਰਡਨੈਸ ਹੈ ਨਾ ਸ਼ੈਂਪੂ ਦੇ ਕੈਮੀਕਲ ਦੀ, ਉਹ ਘਟ ਜਾਂਦੀ ਹੈ, ਬਹੁਤ ਸੋਹਣਾ ਰਿਜ਼ਲਟ ਦਿੰਦਾ ਉਹ ਵੀ। ਵਾਲਾਂ ਨੂੰ ਧੋਣ ਤੋਂ ਪਹਿਲਾਂ ਸ਼ੈਂਪੂ ਦੇ ਵਿੱਚ ਥੋੜਾ ਜਿਹਾ ਐਲੋਵੀਰਾ ਇੱਕ ਚਮਚਾ ਵਿੱਚ ਪਾ ਲਓ, ਬਹੁਤ ਵਧੀਆ ਰਿਜ਼ਲਟ ਹੈ, ਉਹ ਵੀ ਕਰਕੇ ਦੇਖਿਓ ਤੁਸੀਂ। ਸੋ ਇੱਕ ਜਿਹੜਾ ਪਿਛਲੇ ਵਲੌਗ ਦੇ ਵਿੱਚ ਭੈਣ ਕਹਿੰਦੀ ਸੀਗੀ ਵੀ ਜਿਹੜਾ ਸਨਸਕ੍ਰੀਨ ਹੈ ਉਹਨੂੰ ਲਾਉਣ ਦਾ ਸਹੀ ਤਰੀਕਾ ਹਨਾ ਦੱਸ ਦਿਓ ਮੈਨੂੰ, ਫਿਰ ਰਿਪੀਟ ਕਰ ਦਿੰਨੀ ਆ ਮੈਂ ਵੀ ਸਨਸਕ੍ਰੀਨ ਲਗਾਉਣ ਤੋਂ ਪਹਿਲਾਂ ਮੂੰਹ ਧੋਤਾ ਹੋਇਆ ਆਪਾਂ ਜਿਵੇਂ ਨਹਾ ਧੋ ਕੇ ਨਿਕਲੇ, ਤੇ ਤੁਸੀਂ ਕੋਈ ਵੀ ਮੋਇਸਚਰਾਈਜ਼ਰ, ਜੇ ਤੁਹਾਡੀ ਡਰਾਈ ਸਕਿਨ ਹੈ ਫਿਰ ਤਾਂ ਡੈਫੀਨਿਟਲੀ ਵਰਤਦੇ ਹੋਵੋਗੇ, ਨਹੀਂ ਵਰਤਦੇ ਤਾਂ ਅਲੱਗ ਗੱਲ ਹੈ, ਤੁਸੀਂ ਸਿੱਧੀ ਵੀ ਯੂਜ਼ ਕਰ ਸਕਦੇ ਹੋ। ਇਹ ਨਹੀਂ ਹੈਗਾ ਕਿ ਤੁਸੀਂ ਡਾਇਰੈਕਟ ਸਨਸਕ੍ਰੀਨ ਯੂਜ਼ ਨਹੀਂ ਕਰ ਸਕਦੇ, ਐਸਾ ਕੁਝ ਨਹੀਂ ਹੈਗਾ। ਪਰ ਜੇ ਤੁਸੀਂ ਯੂਜ਼ ਕਰਦੇ ਹੋ ਕੋਈ ਵੀ ਮੋਇਸਚਰਾਈਜ਼ਰ ਤਾਂ ਉਹ ਲਗਾ ਲਓ ਤੇ ਫਿਰ ਉਹਨੂੰ ਥੋੜੀ ਦੇਰ ਮਤਲਬ ਇੱਕ ਅੱਧਾ ਮਿੰਟ ਸੁੱਕ ਲੈਣ ਦਿਓ ਫੇਸ ਤੇ ਹਨਾ, ਤਾਂ ਕਿ ਸਕਿਨ ਦੇ ਅੰਦਰ ਚਲਾ ਜਾਵੇ। ਉਸ ਤੋਂ ਬਾਅਦ ਤੁਸੀਂ ਉਹ ਲਗਾ ਲਓ, ਸਨਸਕ੍ਰੀਨ ਲਗਾ ਲਓ। ਤੇ ਸਨਸਕ੍ਰੀਨ ਜਿਹੜੀ ਵੀ ਤੁਹਾਨੂੰ ਸੂਟ ਕਰ ਰਹੀ ਤੁਸੀਂ ਲੈ ਸਕਦੇ ਹੋ, ਕੋਈ ਐਸੀ ਗੱਲ ਨਹੀਂ ਕਿ ਕਿਸੇ ਪਾਰਟਿਕੂਲਰ ਕੰਪਨੀ ਦੀ ਲੈਣੀ ਹੈ। ਕਾਫੀ ਸਾਰੀਆਂ ਕੰਪਨੀਆਂ ਦੀਆਂ ਆਉਂਦੀਆਂ, ਅੱਛੀਆਂ ਵਾਲੀਆਂ ਆਉਂਦੀਆਂ ਨੇ, ਤੇ ਸੋ ਉਹਦਾ ਇਹੀ ਹੈ। ਤੇ ਬਾਕੀ ਆਪਣੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਰਜ ਕਰਾਉਣੀ ਹੈ, ਕੋਈ ਸੁਝਾਅ ਹੋਵੇ ਉਹ ਵੀ ਮੋਸਟ welcome. ਠੀਕ ਹੈ, ਮਿਲਦੇ ਹਾਂ ਫਿਰ ਕਿਸੇ ਹੋਰ ਵਧੀਆ ਜਿਹੇ ਵਲੌਗ 'ਚ। ਸਤਿ ਸ਼੍ਰੀ ਅਕਾਲ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਸੀਂ ਮੇਰਾ ਅੱਜ ਪਹਿਲਾਂ ਜੂੜਾ ਵੇਖ ਲਓ, ਫਿਰ ਮੈਂ ਤੁਹਾਨੂੰ ਇਹੀ ਜੂੜਾ ਸਿਖਾ ਦੂੰਗੀ। ਤੇ ਤੁਸੀਂ ਮੈਨੂੰ ਕਹਿੰਦੇ ਸਾਨੂੰ ਜੂੜਾ ਸਿਖਾ ਦੇ। ਅੱਜ ਮੈਂ ਨਵਾਂ ਜੂੜਾ ਕੀਤਾ ਸੀ, ਦੇਖਿਓ ਕੈਸਾ ਲੱਗ ਰਿਹਾ। ਹੁਣ ਤਾਂ ਵੈਸੇ ਖਰਾਬ ਵੀ ਹੋ ਗਿਆ, ਮੈਂ ਪਈ ਸੀ ਥੋੜੀ ਦੇਰ, ਤਾਂ ਅਗਲੀ ਵਾਰੀ ਫਿਰ ਮੈਂ ਤੁਹਾਨੂੰ ਸਿਖਾ ਦੂੰਗੀ ਜੀ। ਅੱਛਾ ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।